ਲੁਧਿਆਣਾ ਦੇ ਕੁਮਾਰ ਮੰਡੀ ਵਿਖੇ ਟੋਂਡਾ ਸਵੀਟ ਦੇ ਨਾਲ ਇੱਕ ਬੈਗਾ ਵਾਲੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ ਲੱਖਾਂ ਰੁਪਏ ਦਾ ਮਾਲ ਸੜ ਕੇ ਸੁਆਹ ਹੋ ਗਿਆ ਅੱਗ ਲੱਗਣ ਦੇ ਕਾਰਨ ਦਾ ਨਹੀਂ ਪਤਾ ਲੱਗਿਆ ਪਰ ਸੂਤਰਾਂ ਦੇ ਹਵਾਲੇ ਤੋਂ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਪੱਤਰਕਾਰ ਨਾਲ ਗੱਲਬਾਤ ਕਰਦੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਟੈਲੀਫੋਨ ਰਾਹੀਂ ਇਤਲਾਮ ਮਿਲੀ ਸੀ ਕਿ ਕੁਮਾਰ ਮੰਡੀ ਵਿਖੇ ਬੈਗਾ ਵਾਲੀ ਸ਼ਾਪ ਤੇ ਇੱਕ ਅਚਾਨਕ ਅੱਗ ਲੱਗ ਗਈ ਹੈ ਜਿਸ ਨੂੰ ਕਾਬੂ ਪਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਜਦਨ ਕਰ ਰਹੀਆਂ ਹਨ ਪੁਆਇੰਟ ਦਾ ਪ੍ਰੋਪਰਟਰ ਵਿਜੇ ਕੁਮਾਰ ਸ਼ੁੰਡਾ ਬੋਲ ਰਹੇ ਆ ਤੇ ਕੀ ਹੋਇਆ ਕਿੱਦਾਂ ਹੋਇਆ ਪਤਾ ਨਹੀਂ ਜੀ ਮੈਂ ਤਾਂ ਕਰਨ ਪਹੁੰਚਿਆ ਹੀ ਹਾਲੇ ਤੇ ਉਹ ਪਰਪਸ ਹੋਣਾ ਆ ਜੀ ਅੱਗ ਲੱਗੀ ਐ ਅੱਗੇ ਤਾਂ ਮੈਂ ਬੰਦੇ ਪੁੱਛਿਆ ਮੈਂ ਕਿਹਾ ਬੇਟਾ ਕਿੱਦਾਂ ਕਹਿੰਦਾ ਸਭ ਸੁਖਾਨ ਮੂਰਲੀ ਉਹ ਸੀ ਬੰਦ ਕਰਨ ਲੱਗੇ ਐ ਤੇ ਛੋਟ ਸਰਕਟ ਹੋਇਆ ਇੱਕ ਅਕਲ ਤੇ ਇਹ ਲੋਕ ਲੱਗੇ ਸਫਾਈਆਂ ਕਰਾਂ ਚ ਹੰਪੇ ਇੱਧਰ ਕਰਾ ਉੱਧਰ ਕਰਾ ਸਰ ਬਿਜਲੀ ਜੇ ਪੱਤੀ ਗਈ ਹੋਈ ਸੀ ਪੱਤੀ ਆਈ ਜਾਂ ਡਬਲ ਫੇਸ ਆ ਗਿਆ ਉਹ ਦੁਕਾਨ ਬੰਦ ਕਰਨ ਲੱਗੇ ਪਹਿਲਾਂ ਸਾਡੇ ਤੇ ਲਾਈਟਾਂ ਸਾੜੀਆਂ ਦੁਪਹਿਰੇ ਜਿਹੜੀਆਂ ਲਾਈਟਾਂ ਸਾਰੀਆਂ ਉਹ ਸੜ ਗਈਆਂ ਉਹਨਾਂ ਸ਼ਾਰਟ ਸਰਕਟ ਜੋ ਦੁਕਾਨਾਂ 'ਚ ਬੰਦ ਕਰਨ ਲੱਗੇ ਸ਼ਾਰਟ ਸਰਕਟ ਉਹ ਆਗਲਾਤੀ ਨਹੀਂ ਜਿਹੜੀ ਨਵੀਂ ਤਾਰਾ ਪਾਈਆਂ ਹੁੰਦੀਆਂ ਲੰਗੀ ਨਾਲ ਹੋਇਆ ਕੋਈ ਮਤਲਬ ਜਿਹੜੀ ਨਵੀਆਂ ਜਿਹੜੀ ਤਗਲੀ ਤਾਰਾ ਪਾਈਆਂ ਨਾ ਪਹਿਲਾਂ 2 ਫੇਸ ਦੀਆਂ ਆ ਰਹੇ ਸੀ ਉਹ ਚੋਂ ਦੁਬਾਰਾ ਫੇਰ ਡਬਲ ਫੇਸ ਆ ਗਿਆ ਉਹਨਾਂ ਕਰਕੇ ਆਗਲਾਤੀ ਸਾਰਾ ਅੱਜ ਚੇਂਜ ਹੋ ਗਿਆ ਤੁਹਾਡੀਆਂ ہاں ਇੱਥੇ ਦੇ ਪਾਸੇ ਅੱਜ ਹੀ ਚੇਂਜ ਹੋਈ ਹੈ ਇਹ ਜਿਹੜੀ ਦੁਕਾਨ ਜਿੱਦੇ ਤਰੱਕ ਲੱਗੀ ਤੁਹਾਡੀ ਦੁਕਾਨ ਦਾ ਹਾਂਜੀ ਹਾਂਜੀ ਕਿਹ ਚੀਜ਼ ਹੈ ਬੜਾ ਲੈਦਰ ਬੈਗ ਦਾ ਕੰਮ ਹੈ ਜੀ ਲੈਦਰ ਬੈਗ ਸਾਰਾ ਸਾਰਾ ਕਿੰਨਾ ਕ ਨੁਕਸਾਨ ਹੋ ਗਿਆ ਸਰ ਦੇ ਦੇਖ ਤੇ ਆ ਹਲਕਾ ਕਿਹੜੇ ਵਿਧਾਇਕ ਦਾ ਹੈ ਇਹ ਹੈਗਾ ਜੀ ਆਪਣਾ ਮਨੂ ਨੰਦਰੀ ਪਿਆਰ ਜੀ ਦਾ ਨਹੀਂ ਆ ਵਿਧਾਇਕ ਕੌਣ ਨੇ ਐਮ ਐਲ ਏ ਐਮ ਐਲ ਏ ਹੋਈ ਹੈ ਜੀ ਆਪਣਾ ਸੰਜੀਵ ਰੋੜਾ ਜੀ ਹੈ ਜੀ ਸੰਜੀਵ ਰੋੜਾ ਜੀ ਅੱਡਾ ਸੁਵੀਆਂ ਕਰਾਂ ਚ ਲੱਗੇ ਹੋਏ ਨੇ ਕਿੰਨੇ ਅਪਾਰਟਮੈਂਟ ਦੇ ਉਹ ਵੀ ਹੈਗੇ ਨੇ ਅੰਤਰੀ ਵੀ ਹੈਗੇ ਨੇ ਬਿਜਲੀ ਪਾ ਬਿਜਲੀ ਵਿਭਾਗ ਦੇ ਉਹ ਮੰਤਰੀ ਵੀ ਹੈਗੇ ਨੇ ਹਾਂ ਜੀ ਪਤਾ ਨਹੀਂ ਜੀ ਮੈਨੂੰ ਮੈਨੂੰ ਪਤਾ ਉਸ ਦਾ ਇੱਕ ਚੀਜ਼ ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਚਾਰ ਪੰਜ ਜਿਹੜੀਆਂ ਜੋ ਉਹਦੇ ਤੋਂ ਜਿਹੜੀ ਗੱਲੀ ਹੋਈ ਹੈ ਅਨ ਗੱਲੀ ਹੋਈ ਬਿਲਕੁਲ ਉਹ ਵੀ ਚੀਜ਼ ਪੁੱਛਿਆ ਤੁਹਾਨੂੰ ਮਾਲ ਫੰਕਸ਼ਨਿੰਗ ਹੋਈ ਹੈ ਕਿ ਜਲਦਬਾਜ਼ੀ ਕੀਤੀ ਗਈ ਹੈ ਹਾਂ ਉਸ ਕਰਕੇ ਕੀ ਹੋਇਆ ਕਿਤੇ ਵੀ ਜਲਦਬਾਜ਼ੀ ਕੀਤੀ ਗਈ ਜਿਹੜਾ ਬਿਜਲੀ ਦਾ ਬੰਦ ਹੋਣਾ ਚਾਲੂ ਹੋਣਾ ਬੰਦ ਹੋਣਾ ਪਹਿਲਾਂ ਦੋ ਫੇਸ ਜਾਂਦੇ ਰਹੇ ਪਤਾ ਨਹੀਂ ਹੋ ਕੀ ਰਿਹਾ ਦੁਪਹਿਰ ਨੂੰ ਲਾਈਟਾਂ ਸੜੀਆਂ ਜੀ ਸਾਰੇ ਸਾਨੂੰ 21:00 ਵਜੇ ਤੋਂ 3 ਮਿੰਟ ਤੋਂ ਇਤਲਾਹ ਆਈ ਕਿ ਉਹ ਮਾਰ ਮੰਡੀ ਤੁਹਾਡਾ ਸਵੀਟ ਸ਼ੌਪ ਦੇ ਨਾਲ ਲੈਦਰ ਪੁਆਇੰਟ ਵਾਲੇ ਕੋਈ ਬੈਗ ਵਾਲੀ ਦੁਕਾਨ ਦੇ ਵਿੱਚ ਅੱਗ ਲੱਗੀ ਆ ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਜੀ ਤੇ ਅੱਗ ਤੇ ਕੰਮ ਚੱਲ ਜਿੱਤਾ ਤੇ ਬੈਕਅਪ ਤੇ ਦੋ ਤਿੰਨ ਗੱਡੀਆਂ ਹੋਰ ਮੰਗਾ ਕੇ ਤੇ ਅੱਧੇ ਘੰਟੇ ਤੇ ਅੱਗ ਤੇ ਕਾਬੂ ਪਾ ਲਿਆ ਜੀ ਆਗੇ ਸ਼ੋਰੂਮ ਸੀਗਾ ਜੀ ਬੈਗਾਂ ਦਾ ਲੇਡੀਜ਼ ਬੈਗ ਜਿੱਦਾ ਜੈਂਟਸ ਬੈਗ ਉਹ ਲੈਦਰ ਦੇ ਉਹ ਬਲਕਿ ਉਹ ਜੋ ਚੋਰ ਹੁੰਦੇ ਤੇ ਕਿਸ ਤਰ੍ਹਾਂ ਅੱਗ ਲੱਗੀ ਪਤਾ ਲੱਗਿਆ ਸਰ ਇਹ ਤਾਂ ਬਾਅਦ ਵਿੱਚ ਪਤਾ ਲੱਗੂ ਜਦੋਂ ਅਸੀਂ ਪਹੁੰਚੇ ਉਹ ਅੱਗ ਲੱਗੀ ਹੋਈ ਸੀ ਮੈਂ ਕਿਹਾ ਕਿ ਕਿਹਦੇ ਕਰੀਏ ਲਿਆ ਤਾਰਾ ਚੇਂਜ ਹੋ ਰਹੀਆਂ ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ ਅਸੀਂ ਜਦੋਂ ਪਹੁੰਚੇ ਆ ਉਸ ਤੋਂ ਬਾਅਦ ਤਰਸੀਦ ਦਾ ਟਾਈਮ ਆ ਬਾਅਦ ਵਿੱਚ ਆ ਸਾਡੇ ਵੀ ਕਿੱਦਾਂ ਲੱਗੇਗਾ ਨਹੀਂ ਹਾਂਜੀ ਅੱਗ ਬਿਲਕੁਲ ਕੰਟਰੋਲ ਹੈ ਜੀ ਜਾਮੀ ਕੋਈ ਨਹੀਂ ਮਾਲੀ ਇਹਨਾਂ ਦਾ ਹੋਇਆ ਜੀ